ਬਹੁਤ ਸਾਲ ਪਹਿਲਾਂ, ਮਤਲਬ ਪਚਾਸੀ ਪਚੂਸੀ ਦੇ ਟਾਈਮ ਗਾਣੇ ਮੁੰਡੇ ਕੁਛ ਪੈਸੇ ਇਕੱਠੇ ਕਰਕੇ ਗਾਣੇ ਕੱਢਦੇ ਹੁੰਦੇ ਸੀ, ਕੈਸਟਾਂ ਚੱਲਦੀਆਂ ਸੀ ਉਦੋਂ। ਉਦੋਂ ਮੈਂ ਗਾਣੇ ਲਿਖ ਕੇ ਦਿੰਦਾ ਹੁੰਦਾ ਸੀ ਜੀ। ਉਸ ਤੋਂ ਬਾਅਦ ਵੀ ਹਰ ਬੰਦੇ ਨੂੰ ਹੁੰਦਾ, ਜਿਵੇਂ ਪਾਣੀ ਨੂੰ ਹੁੰਦਾ, ਪਾਣੀ ਦੀ ਤਾਸੀਰ ਅੱਗੇ ਵਧਣਾ, ਹਰ ਬੰਦੇ ਨੂੰ ਹੁੰਦਾ ਕੁਛ ਕੀਤਾ ਜਾਵੇ ਵਧੀਆ। ਤੇ ਮੈਂ ਬੰਬੇ ਚਲਾ ਗਿਆ। ਬੰਬੇ ਹੁਣ ਪਿੰਡ ਦੇ ਬੰਦੇ ਨੂੰ ਕਿੰਨੇ ਸਾਲ ਦੇ ਸਮਝ ਹੀ ਨਹੀਂ ਆਇਆ ਵੀ ਇਹ ਹਿਸਾਬ ਕਿਤਾਬ ਕੀ ਆ। ਤੇ ਉੱਥੇ ਵੀ ਪੈਸੇ ਵੀ ਚਾਹੀਦੇ ਸੀ, ਖਰਚਾ ਪਾਣੀ। ਫਿਰ ਮੈਂ ਟਰੱਕ ਚਲਾਉਣ ਲੱਗ ਪਿਆ ਉੱਥੇ, ਕਾਫੀ ਟਾਈਮ ਟਰੱਕ ਚਲਾਇਆ, ਹੋਟਲ 'ਚ ਕੰਮ ਕੀਤਾ ਵੇਟਰ ਦਾ, ਵਾਹਵਾ ਕੰਮ ਕੀਤੇ। ਫਿਰ ਹੌਲੀ ਹੌਲੀ ਨਾ ਜਦੋਂ ਮੈਂ ਟਰੱਕ ਚਲਾਉਂਦਾ ਸੀ ਤਾਂ ਸਿਨੀ ਵਿਸਟਾ ਕੰਪਨੀ ਵਾਲਿਆਂ ਇੱਕ ਦੋ ਬੰਦਿਆਂ ਨਾਲ ਮੇਰੀ ਜਾਣ ਪਛਾਣ ਹੋ ਗਈ। ਤੇ ਮੈਂ ਸਿੱਧਾ ਹੀ ਪਿੱਛੇ ਪੈ ਗਿਆ, ਯਾਰ ਕੰਮ ਦਿਓ, ਕੰਮ ਦਿਓ, ਕੰਮ ਦਿਓ। ਉਹ ਫਿਰ ਦੇਖਿਆ ਉਹਨਾਂ, ਉਹ ਸਾਰੇ ਪੰਜਾਬੀ ਹੀ ਸਿਨੀ ਵਿਸਟਾ ਦੀ ਟੀਮ ਦਾ, ਦੇਖਿਆ ਯਾਰ ਸਿੱਧਾ ਜਿਹਾ ਪੰਜਾਬੀ ਬੰਦਾ, ਇਹਨੂੰ ਦੋ ਕੁਛ, ਕੋਈ ਨਹੀਂ ਕੰਮ ਦਿਓ। ਉਹਨਾਂ ਫਿਰ ਮੈਨੂੰ ਇੱਕ ਰੋਲ ਦੇ ਦਿੱਤਾ, ਲੋ ਹੋ ਗਈ ਪੂਜਾ ਇਸ ਘਰ ਕੀ ਸੀਰੀਅਲ ਵਿੱਚ, ਸਬ ਟੀਵੀ ਤੇ ਆਉਂਦਾ ਹੁੰਦਾ ਸੀ ਕਮੇਡੀ ਸੀਰੀਅਲ। ਤੇ ਉਸ ਤੋਂ ਬਾਅਦ ਫਿਰ ਕੰਮ ਮਿਲਦਾ ਗਿਆ, ਮਿਲਦਾ ਗਿਆ, ਮਿਲਦਾ ਗਿਆ। ਟੀਵੀ ਸ਼ੋਅ ਤੱਕ ਹੀ ਮਿਲਿਆ ਕੰਮ, ਫਿਲਮਾਂ ਵਿੱਚ ਤਾਂ ਨਹੀਂ ਮਿਲਿਆ ਜ਼ਿਆਦਾ। ਤੇ ਕਿਉਂਕਿ ਰਾਈਟਰ ਦਾ ਮੈਂ ਪਹਿਲਾਂ ਹੀ ਹੁੰਦਾ ਸੀ ਤੇ ਸਪੋਰਟਿੰਗ ਰਾਈਟਰ ਦੇ ਤੌਰ ਤੇ ਮੈਂ ਬਹੁਤ ਕੰਮ ਕੀਤਾ ਆ। ਉਹ ਥੋੜ੍ਹੀਆਂ ਜਿਹੀਆਂ ਗੱਲਾਂ ਗੁਪਤ ਰੱਖਣੀਆਂ ਹੁੰਦੀਆਂ ਜਿਨ੍ਹਾਂ ਥੱਲੇ ਕੰਮ ਕੀਤਾ ਹੈ ਨਾ, ਪੈਸੇ ਲੈ ਕੇ ਉਹ ਕੁਛ ਡੀਲਸ ਹੁੰਦੀਆਂ ਹੈ ਨਾ। ਤੇ ਫਿਰ ਖੁਦ ਦਾ ਕੁਛ ਕਰਨਾ ਚਾਹਿਆ ਕਿ ਖੁਦ ਦਾ ਕੁਛ ਕੀਤਾ ਜਾਵੇ। ਤੇ ਪਹਿਲਾਂ ਮੈਂ ਸੀਰੀਅਲ ਕੀਤਾ ਸੀ ਜੀ ਲੋ ਹੋ ਗਈ ਪੂਜਾ ਇਸ ਘਰ ਕੀ, ਫਿਰ ਆਇਆ ਸੰਤਾਨ, ਫਿਰ ਆ ਕਾਲੀ ਇੱਕ ਅਗਨੀ ਪ੍ਰੀਖਿਆ ਸਟਾਰ ਪਲੱਸ ਤੇ, ਫਿਰ ਪਾਪੜ ਪੋਲ ਤੇ ਹੋਰ ਕੈਮੀਓਜ਼, ਕ੍ਰਾਈਮ ਪੈਟਰੋਲ, ਸਾਵਧਾਨ ਇੰਡੀਆ ਤੇ ਪਤਾ ਨਹੀਂ ਕਿੰਨਾ ਕੀਤਾ। ਤੇ ਤਾਰਿਕ਼ ਮਹਿਤਾ ਲਾਸਟ ਸ਼ੋਅ ਸੀ, ਮੈਂ ਇਸ ਕੰਪਨੀ 'ਚ ਐਜ਼ ਏ ਰਾਈਟਰ ਵੀ ਕੰਮ ਕਰਦਾ ਸੀ ਤੇ ਇਹ ਲਾਸਟ ਸ਼ੋਅ ਸੀ। ਉਸ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਹੁਣ ਆਪਣਾ ਕੁਝ ਕਰਨਾ ਹੈ।
ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਇੱਕ ਹੱਸਣਾ ਜਿਹੜਾ ਹੈਗਾ ਬੜਾ ਜ਼ਰੂਰੀ ਹੈ, ਔਰ ਬੜੇ ਜਿਹੜੇ ਫਨੀ ਜਿਹੇ ਰੋਲ ਸੀ ਤੁਹਾਡੇ, ਖਾਸ ਕਰਕੇ ਅਹ, ਜੇ- ਜਿਹੜਾ ਤੁਹਾਡਾ ਬੜਾ ਮਸ਼ਹੂਰ ਸੀ, ਹਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਉਸ ਸੀਰੀਅਲ ਦੇ ਵਿੱਚ?
ਕੀ ਸੀਰੀਅਲ ਦਾ ਨਾਮ ਸੀ ਤੇ ਕਿਸ ਕੀ ਰੋਲ?
ਇਹ ਜਿਹੜਾ ਐਕਚੁਅਲੀ ਜਿਹੜਾ ਪਹਿਲਾ ਇੱਕ ਟੀਵੀ ਸ਼ੋਅ ਆਇਆ ਸੀ ਕਾਲੀ ਇੱਕ ਅਗਨੀ ਪ੍ਰੀਖਿਆ, ਉਹਨੇ ਮੈਨੂੰ ਫਿਲਮ ਇੰਡਸਟਰੀ ਵਿੱਚ ਸਟੈਬਲਿਸ਼ ਕਰਤਾ ਸੀ। ਅਸ਼ੂਤੋਸ਼ ਰਾਣਾ ਜੀ ਨਾਲ ਇਹ ਟੀਵੀ ਸ਼ੋਅ ਕੀਤਾ ਸੀ ਮੈਂ ਤੇ ਉਹਨੇ ਮੈਨੂੰ ਫਿਲਮ ਇੰਡਸਟਰੀ ਵਿੱਚ ਸਟੈਬਲਿਸ਼ ਕੀਤਾ। ਜਿਹੜਾ ਤਾਰਿਕ਼ ਮਹਿਤਾ ਕਾ ਉਲਟਾ ਚਸ਼ਮਾ 'ਚ ਮੈਂ ਕੰਮ ਕੀਤਾ, ਇਹਨੇ ਮੈਨੂੰ ਪੂਰੀ ਦੁਨੀਆ 'ਚ ਸਟੈਬਲਿਸ਼ ਕੀਤਾ। ਹਾਂਜੀ। ਤੇ ਮੈਂ ਕਿਉਂਕਿ as a writer, as a director ਭੱਜ ਦੌੜ ਕਰ ਰਿਹਾ ਸੀ ਤੇ ਕੁਝ ਕੰਟਰੈਕਟ ਜਿਹੜੇ ਸਾਡੇ ਤਾਰਿਕ਼ ਮਹਿਤਾ ਦੇ ਪ੍ਰੋਡਿਊਸਰਸ ਨੇ, ਉਹ ਇਹੋ ਜਿਹਾ ਕਰਦੇ ਨੇ ਕਿ ਬੰਦਾ ਬਾਹਰ ਕੰਮ ਬਿਲਕੁਲ ਨਹੀਂ ਕਰੇਗਾ। ਪਰ ਆਪਣੀ ਹੁਣ ਜਿਹੜੇ ਬੰਦੇ ਨੇ ਕੁਛ ਮਤਲਬ ਸੋਚ ਕੇ ਰੱਖਿਆ, ਉਹ ਵੀ ਉਹਦੇ ਵਾਸਤੇ ਭੱਜਦਾ ਦੌੜਦਾ ਆ, ਹੈ ਨਾ। ਭਾਵੇਂ ਮੱਝ ਕਿੰਨੀ ਵੀ ਰੱਜੀ ਹੋਵੇ, ਜਦੋਂ ਉਹ ਰਾਹ ਥਾਣੀ ਚੱਲਦੀ ਆ ਤੇ ਉਹ ਇੱਧਰ ਉੱਧਰ ਮੂੰਹ ਮਾਰਦੀ ਆ, ਤੇ ਉਹ ਮੇਰੀ ਵੀ ਉਹ ਆਦਤ, ਕਦੀ ਕਿਤੇ ਸਟੋਰੀ ਸੁਣਾ, ਕਦੀ ਕਿਤੇ ਸਕ੍ਰਿਪਟ ਸੁਣਾ, ਉਹ ਗੱਲਾਂ ਵੀ ਉੱਥੇ ਪਹੁੰਚਦੀਆਂ ਸੀ।
ਉਹ ਗੱਲਾਂ ਪਹੁੰਚਦੀਆਂ ਸੀ ਉੱਥੇ। ਉਹ ਫਿਰ ਮਤਲਬ ਉੱਥੋਂ ਫਿਰ ਮੇਰੀ ਛੁੱਟੀ ਹੋ ਗਈ। ਉਹ ਫਿਰ ਥੋੜ੍ਹਾ ਜਿਹਾ ਡਿਸਪਿਊਟ ਕਰਨ ਲੱਗੇ ਵੀ ਉਹਨਾਂ ਡਾਇਲੋਗ ਘਟਾ ਤੇ ਕਈ ਤਰ੍ਹਾਂ ਕਰਕੇ, ਤੇ ਫਿਰ ਇੱਕ ਦਿਨ ਫਿਰ ਮੈਂ ਦੁਖੀ ਹੋ ਕੇ ਫਿਰ ਤੂੰ ਤੂੰ ਮੈਂ ਮੈਂ ਤੱਕ ਕੰਮ ਹੋ ਗਿਆ ਕਿ ਮੈਂ ਫਿਰ ਉਹਨੂੰ ਕਹਿ ਤਾ ਪ੍ਰੋਡਿਊਸਰ ਨੂੰ ਕਿ ਮੈਂ ਨਹੀਂ ਕਰਨਾ। ਉਹ ਕਹਿੰਦਾ ਓਕੇ। ਚਲੋ ਜੀ, ਉਸ ਦਿਨ ਤੋਂ ਅਲੱਗ-ਅਲੱਗ ਹੋ ਗਏ।
ਹੁਣ ਅੱਗੇ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।